ਜਿਹੜੀ ਗੱਲ ਅਸੀਂ ਅਕਸਰ ਆਪਣੀ ਆਡੀਅੰਸ ਨੂੰ, ਆਪਣੇ ਦਰਸ਼ਕਾਂ ਨੂੰ ਦੱਸਦੇ ਰਹਿੰਦੇ ਹਾਂ, ਸਮਝਾਉਂਦੇ ਰਹਿੰਦੇ ਹਾਂ, ਇੱਕ ਵਾਰੀ ਫੇਰ ਸਾਡੇ ਸਾਹਮਣੇ ਆਈ ਆ। ਮੇਰੇ ਹੀ ਜ਼ਿਲ੍ਹੇ ਤੋਂ, sri muktsar sahib ਤੋਂ ਵੱਡੀ ਖਬਰ ਹੈ। ਵੱਡੀ ਖਬਰ ਇਸ ਪੱਖ ਤੋਂ ਨਹੀਂ ਕਿਹੜੇ ਲੀਡਰ ਨਾਲ ਜੁੜੀ ਆ, ਕੀ ਹੋਇਆ, ਫਲਾਂ ਹੋਇਆ, ਨਹੀਂ, ਇਸ ਪੱਖ ਤੋਂ ਹੈ ਸਭ ਕਿ ਜੇ ਆਪਾਂ ਦੇਖੀਏ ਕਿ ਬਈ ਇੱਕ ਵਿਅਕਤੀ ਆਉਂਦਾ ਇੱਕ ਮੁਹੱਲੇ ਦੇ ਵਿੱਚ, ਉਹਦੀ ਜਾਣ ਪਛਾਣ ਸੀ ਕੁਝ, ਉਹਦੇ ਨਾਲ ਕਹਿ ਲਓ ਕਿ ਇਹ ਦਾਅਵਾ ਕੀਤਾ ਜਾ ਰਿਹਾ ਕੁਝ ਬੈਂਕ ਦੇ ਕਰਮਚਾਰੀ ਸੀ ਜਾਂ ਨਹੀਂ ਸੀ, ਉਹਦੀ ਪੁਸ਼ਟੀ ਕਰਨ ਦੀ ਗੁੰਜਾਇਸ਼ ਨਹੀਂ ਬਚਦੀ। ਉਹ ਆਉਂਦੇ ਆ ਤੇ ਕੁਝ ਜਿਹੜੇ ਗਰੀਬ ਗੁਰਬੇ ਦੇ ਨਾਲ ਤਾਲੁਕ ਰੱਖਦੇ, ਵਰਗ ਦੇ ਨਾਲ ਤਾਲੁਕ ਰੱਖਦੇ ਲੋਕ, ਉਹਨਾਂ ਨੂੰ ਇਹ ਕਹਿ ਕੇ ਬੈਂਕ ਖਾਤੇ ਖੁਲਵਾ ਦਿੰਦੇ ਨੇ ਕਿ ਤੁਹਾਡੇ ਇਹਨਾਂ ਖਾਤਿਆਂ ਦੇ ਵਿੱਚ 15-1500 ਰੁਪਈਆ ਆਏਗਾ। ਹੁਣ ਜਿਹੜੇ ਇੱਕ ਤੇ ਭੋਲੇ ਭਾਲੇ ਲੋਕ ਹੁੰਦੇ ਆ, ਅਨਪੜ੍ਹ, ਅਤਪੜ੍ਹ, ਗਰੀਬ, ਉਹਨਾਂ ਦੀ ਮਤਲਬ ਕੀ ਹੁੰਦੀ ਆ ਕਿ ਚਲੋ ਯਾਰ ਕੋਈ 500, 1000, 1500 ਇਮਦਾਦ ਮਿਲ ਜਾਏਗੀ ਤਾਂ ਜ਼ਿੰਦਗੀ ਕੁਝ ਮਤਲਬ ਕਿ ਆਸਾਨ ਹੋ ਜਾਵੇਗੀ। ਗਰੀਬ ਦੀਆਂ ਬਹੁਤ ਲੋੜਾਂ ਹੁੰਦੀਆਂ ਨੇ ਸਭ, ਬਹੁਤ ਮਜਬੂਰੀਆਂ ਹੁੰਦੀਆਂ ਨੇ ਸਭ। ਸਾਡੇ ਵਾਸਤੇ 10, 20, 50 ਰੁਪਏ, ਠੀਕ ਹੈ ਨਾ ਜੀ, ਉਹ ਟਿਪ ਹੁੰਦੀ ਹੈ ਕਿ ਅਸੀਂ ਦੇ ਦਿੰਦੇ ਹਾਂ ਰੋਟੀ ਖਾ ਕੇ, ਕਿ 1000 ਰੁਪਏ ਬਿੱਲ ਬਣਿਆ ਜਾਂ 980 ਬਣਿਆ, ਅਸੀਂ 1000 ਦੇ ਦਿੱਤਾ, 970 ਬਣਿਆ, ਅਸੀਂ 1000 ਦੇ ਦਿੱਤਾ, 950 ਬਣਿਆ, 1000 ਦੇ ਦਿੱਤਾ। ਉਹ ਸਾਡੇ ਵਾਸਤੇ ਟਿਪ ਹੁੰਦੀ ਹੈ ਸਰ। ਪਰ ਕਿਸੇ ਦੀ ਜ਼ਿੰਦਗੀ 'ਚ ਉਹ ਜਿਹੜੀ ਟਿਪ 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 ਹੁੰਦੀ ਹੈ ਨਾ, ਉਹ ਕਹਿ ਲਓ ਕਿ ਉਸ ਦਿਨ ਨੂੰ ਜਿਹੜਾ ਉਹਦਾ ਮਿਹਨਤ ਵਾਲਾ ਦਿਨ ਹੁੰਦਾ, ਉਹਨੂੰ ਟੌਪ ਦਾ ਬਣਾ ਦਿੰਦੀ ਕਿ ਅੱਜ ਇੰਨੇ ਕੁ ਬਣ ਗਏ, ਕਿ 200 300 ਦਿਹਾੜੀ ਉੱਤੋਂ ਇੰਨੇ ਬਣ ਗਏ, ਤਾਂ ਉਹ ਟੌਪ ਦਾ ਦਿਨ ਬਣ ਜਾਂਦਾ। ਯਾਨੀ ਕਿਸੇ ਦੀ ਆਮਦਨ 100 200 ਪੱਕੀ ਆਮਦਨ ਨਾਲੋਂ ਵੱਧ ਹੋ ਜਾਵੇ ਤਾਂ ਉਹਦੇ ਵਾਸਤੇ ਉਹ ਬਹੁਤ ਵੱਡੀ ਗੱਲ ਬਣ ਜਾਂਦੀ ਹੈ ਸਰ। ਤਾਂ ਇੱਥੇ ਲਾਲਚ ਦਿੱਤਾ ਗਿਆ 15-1500 ਰੁਪਈਏ ਦਾ, ਖਾਤੇ ਖੁਲਵਾ ਲਏ ਗਏ। ਹੁਣ ਪਲਵਲ ਤੋਂ ਪੁਲਿਸ ਆਉਂਦੀ ਹੈ ਸਰ, ਪਲਵਲ ਤੋਂ ਪੁਲਿਸ ਆਉਂਦੀ ਹੈ। ਪੁਲਿਸ ਆ ਕੇ ਇੱਕ ਖਾਤਾ ਧਾਰਕ ਨੂੰ ਪੁੱਛਦੀ ਹੈ ਕਿ ਹਾਂ ਬਈ ਸੱਜਣਾ, ਕਿਵੇਂ ਹੈ, ਖਾਤਾ ਤੇਰਾ ਹੀ ਹੈ? ਹਾਂ ਜੀ, ਮੇਰਾ ਹੀ ਹੈ ਜੀ। ਉਹਨਾਂ ਕਿਹਾ ਕਿ ਦੇਖ, ਤੇਰੇ ਖਾਤੇ 'ਚੋਂ ਲੱਖਾਂ ਰੁਪਈਆਂ ਦਾ ਲੈਣ ਦੇਣ ਹੋਇਆ ਦੁਬਈ, ਇਹ ਦੋ ਨੰਬਰੀ ਲੈਣ ਦੇਣ ਹੈ, ਤੇ ਮਿੱਤਰਾ ਹੁਣ ਕਿਵੇਂ ਕਰੀਏ? ਸਰ, ਹੋਸ਼ ਫਾਖਤਾ ਹੋ ਗਿਆ ਉਸ ਗਰੀਬ ਦੇ, ਲੱਖਾਂ ਰੁਪਈਏ ਸਰ। ਜਿਸ ਬੰਦੇ ਨੇ ਅਕਾਊਂਟ ਹੀ ਇਹ ਸੋਚ ਕੇ ਖੁਲਵਾਇਆ ਕਿ 15-1500 ਰੁਪਈਆ ਮੈਨੂੰ ਆਊਗਾ ਮਹੀਨੇ ਦਾ, ਚਲੋ ਕੁਝ ਜ਼ਿੰਦਗੀ ਸੁਖਾਲੀ ਹੋ ਜਾਊਗੀ, ਉਹ ਲੱਖਾਂ ਦਾ ਲੈਣ ਦੇਣ। ਸਰ, ਉਸ ਤੋਂ ਬਾਅਦ ਬੈਂਕ ਜਾਂਦੇ ਨੇ ਕੁਝ ਲੋਕ, ਪੱਤਰਕਾਰ ਸੰਪਰਕ ਕਰਦੇ ਨੇ ਕਿ ਸਾਹਿਬ ਇਹ ਕੀ ਹੈ?
ਤਾਂ ਉਹ ਹੁਣ ਗੱਲ ਗੋਲਮੋਲ ਕਰ ਰਹੇ ਨੇ। ਪੱਤਰਕਾਰ ਜਦੋਂ ਗਏ ਨੇ ਜਾਂ ਸੰਪਰਕ ਕੀਤਾ, ਉਹ ਕਹਿ ਰਹੇ ਨੇ ਕਿ ਜੀ ਕਿਸੇ ਦੇ ਹਵਾਲੇ ਨਾਲ, ਯਾਨੀ ਕਿਸੇ ਦੇ ਕਹਿਣ ਤੇ ਇਹ ਖਾਤੇ ਖੁਲਵਾਏ ਗਏ ਸੀਗੇ ਜੀ, ਬਾਕੀ ਪਤਾ ਨਹੀਂ ਹੈ। ਯਾਨੀ ਬਰੀਵਾਲ ਦੀ ਉਹ ਬ੍ਰਾਂਚ ਹੈ, ਬਰੀਵਾਲਾ ਪਰਾਂ ਨਾਲ ਹੀ ਹੈ ਮੁਕਤਸਰ ਦੇ, ਜਦੋਂ ਕੋਟਕਪੂਰੇ ਨੂੰ ਜਾਈਏ ਸਾਈਡ ਤੋਂ ਹੈ ਬਰੀਵਾਲਾ ਮੰਡੀ, ਉੱਥੋਂ ਦੀ ਉਹ ਬ੍ਰਾਂਚ ਹੈ ਜੀ। ਤੇ ਜਿਹਦੇ ਹੁਣ ਕਰਮਚਾਰੀ ਅਧਿਕਾਰੀ ਵੀ ਕਹਿ ਲਓ ਕਿ ਬੇਰੰਗ ਹੋਏ ਪਏ ਨੇ, ਰੰਗ ਉੱਡੇ ਪਏ ਨੇ ਕਿ ਇਹ ਕੀ ਬਣ ਗਿਆ। ਤਾਂ ਹੁਣ ਸਾਰੇ ਖਾਤੇ ਖੰਗਾਲੇ ਜਾ ਰਹੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਖੋਲ੍ਹੇ ਗਏ ਸਨ ਉਹਨਾਂ ਮੁਹੱਲਾ ਵਾਸੀਆਂ ਦੇ, ਮੁਕਤਸਰ ਦਾ ਇੱਕ ਮੁਹੱਲਾ ਹੈ, ਕਿ ਕੀ ਸਾਰਿਆਂ ਦੇ ਨਾਲ ਹੀ ਇਹ ਤਾਂ ਹੋ ਗਿਆ। ਤਾਂ ਅਸੀਂ ਇਹ ਗੱਲ ਵਾਰ-ਵਾਰ ਵਾਰ-ਵਾਰ ਕਹਿੰਦੇ ਆਏ ਹਾਂ ਕਿ ਬਾਈ ਆਪਣਾ ਬੈਂਕ ਖਾਤਾ ਤੁਸੀਂ ਇਸਤੇਮਾਲ ਨਾ ਕਰਨ ਦਿਓ। ਹੋਇਆ ਕੀ ਕਿ ਜਿਹੜੀਆਂ ਉਹ ਕਿੱਟਾਂ ਹੁੰਦੀਆਂ ਨੇ, ਤੁਸੀਂ ਕੋਈ ਵੀ ਖਾਤਾ ਖੁਲਵਾਓਗੇ ਇੱਕ ਕਿੱਟ ਮਿਲਦੀ ਹੈ ਤੁਹਾਨੂੰ, ਉਹਦੇ 'ਚ ਪਾਸਬੁੱਕ ਹੋ ਗਿਆ, ਚੈੱਕ ਬੁੱਕ ਹੋ ਗਈ, ATM ਹੋ ਗਿਆ। ਜ਼ਾਹਿਰ ਜਿਹੀ ਗੱਲ ਹੈ ਨਾ ਕਿ ਬਾਈ ਉਹ ਸਾਰਾ ਕੁਝ ਉਹਨਾਂ ਨੇ ਰੱਖ ਲਿਆ। ਹਾਲਾਂਕਿ ਬਾਅਦ ਦੇ ਵਿੱਚ ਮੰਗਿਆ ਗਿਆ ਤਾਂ ਉਹਨਾਂ ਨੇ ਸਾਰਾ ਕੁਝ ਦੇ ਦਿੱਤਾ, ਪਰ ATM ਨਹੀਂ ਦਿੱਤਾ। ਤਾਂ ਮਤਲਬ ਕਿ ਕਿੱਟ ਵੀ ਉਹ ਹਾਸਲ ਕਰ ਗਏ। ਕਦੇ ਵੀ ਐਸੀ ਗਲਤੀ ਨਾ ਕਰੋ, ਆਪਣਾ ਬੈਂਕ ਅਕਾਊਂਟ ਆਪ ਖੁਲਵਾਓ, ਕਿਸੇ ਨੂੰ ਉਹ ਆਪਰੇਟ ਨਾ ਕਰਨ ਦਿਓ, ਚਾਹੇ ਤੁਹਾਡਾ ਰਿਸ਼ਤੇਦਾਰ ਹੀ ਕਿਉਂ ਨਾ ਹੋਵੇ। ਮੈਂ ਤੇ ਇੱਥੋਂ ਤੱਕ ਕਹਿਣਾ ਹੁੰਦਾ ਕਿ UPI ਦੀਆਂ ਟ੍ਰਾਂਜੈਕਸ਼ਨਾਂ ਵੀ ਨਾ ਕਰੋ ਫਾਲਤੂ, ਉਹ ਤੁਹਾਡੇ ਖਾਤੇ 'ਚ ਜੁੜੀਆਂ ਜਾਂਦੀਆਂ ਨੇ, ਠੀਕ ਹੈ ਨਾ ਜੀ। ਨਾ ਉਹਦੇ 'ਚ ਪਵਾਓ, ਨਾ ਫਾਲਤੂ ਕੱਢੋ, ਆਪਣਾ ਜੋ ਲੈਣ ਦੇਣ ਹੈ ਉਹੀ ਕਰੋ, ਨਹੀਂ ਤਾਂ ਤੁਸੀਂ ਬਹੁਤ ਕਸੂਤੇ ਫਸ ਜਾਓਗੇ ਸਰ। ਹੁਣ ਚਲੋ ਠੀਕ ਹੈ, ਪੁਲਿਸ ਨੂੰ ਪਤਾ ਲੱਗ ਜਾਂਦਾ ਹੁੰਦਾ, ਪੁਲਿਸ ਇੰਨੀ ਕਮਲੀ ਨਹੀਂ ਹੁੰਦੀ, ਉਹ ਨਿਤਾਰਾ ਤੇ ਕਰ ਲੈਂਦੇ ਆ। ਫਰਜ਼ ਕਰੋ ਉਸ ਗਰੀਬ ਨੂੰ ਪਲਵਲ ਦੇ ਚਾਰ ਗੇੜੇ ਹੀ ਮਾਰਨੇ ਪੈ ਜਾਣ, ਪਲਵਲ ਦੇ ਚਾਰ ਪੰਜ ਗੇੜੇ ਹੀ ਮਾਰਨੇ ਪੈ ਜਾਣ, ਤਾਂ ਸਾਹਿਬ ਆਨੇ ਬਾਹਰ ਆ ਜਾਣਗੇ। ਸੋ ਇਸ ਵਾਸਤੇ ਅਸੀਂ ਹਮੇਸ਼ਾ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀਆਂ ਖਬਰਾਂ ਕਰਦੇ ਹਾਂ ਤਾਂ ਕਿ ਸਾਡੇ ਲੋਕ ਜਾਗਰੂਕ ਰਹਿਣ, ਚੁਕੰਨੇ ਰਹਿਣ, ਚੌਕਸ ਰਹਿਣ ਕਿ ਇਸ ਤਰ੍ਹਾਂ ਦੇ ਲਾਲਚ, ਛੋਟੇ-ਛੋਟੇ ਲਾਲਚ ਬਹੁਤ ਵੱਡੀਆਂ ਬਲਾਵਾਂ ਨੂੰ ਸੱਦਾ ਦੇ ਜਾਂਦੇ ਆ। ਸੋ ਇਸ ਗੱਲ ਤੇ ਗੌਰ ਕਰਿਓ, ਇਹ ਫਸ ਗਏ, ਤੁਸੀਂ ਫਸ ਨਾ ਜਾਣਾ। ਤੇ ਬਾਕੀ ਫਿਰ ਮਿਲਦੇ ਹਾਂ ਹੁਣ ਸੋਮਵਾਰ ਆਪਣਾ ਰੈਗੂਲਰ ਜਿਹੜਾ khabarsaar ਪ੍ਰੋਗਰਾਮ ਹੁੰਦਾ ਉਹਦੇ ਵਿੱਚ। ਤੇ ਰੁਝੇਵੇਂ ਚੱਲ ਰਹੇ ਆ ਜ਼ਿੰਦਗੀ ਦੇ, ਮਾਫ ਕਰਨਾ ਲਾਈਵ ਨਹੀਂ ਹੋ ਪਾ ਰਿਹਾ ਜੀ ਮੈਂ। ਜਲਦੀ ਕੋਸ਼ਿਸ਼ ਕਰਾਂਗੇ ਕਿ ਆਪਾਂ ਲਾਈਵ ਵੀ ਜੁੜ ਬੈਠੀਏ ਤੇ ਫਿਰ ਢੇਰ ਸਾਰੀਆਂ ਗੱਲਾਂ ਸ਼ਨੀਵਾਰ ਵੀ ਕਰਦੇ ਹਾਂ। ਤਦ ਤੱਕ ਹੁਣ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਜਿਹੜੀ ਗੱਲ ਅਸੀਂ ਅਕਸਰ ਆਪਣੀ ਆਡੀਅੰਸ ਨੂੰ, ਆਪਣੇ ਦਰਸ਼ਕਾਂ ਨੂੰ ਦੱਸਦੇ ਰਹਿੰਦੇ ਹਾਂ, ਸਮਝਾਉਂਦੇ ਰਹਿੰਦੇ ਹਾਂ, ਇੱਕ ਵਾਰੀ ਫੇਰ ਸਾਡੇ ਸਾਹਮਣੇ ਆਈ ਆ। ਮੇਰੇ ਹੀ ਜ਼ਿਲ੍ਹੇ ਤੋਂ, sri muktsar sahib ਤੋਂ ਵੱਡੀ ਖਬਰ ਹੈ। ਵੱਡੀ ਖਬਰ ਇਸ ਪੱਖ ਤੋਂ ਨਹੀਂ ਕਿਹੜੇ ਲੀਡਰ ਨਾਲ ਜੁੜੀ ਆ, ਕੀ ਹੋਇਆ, ਫਲਾਂ ਹੋਇਆ, ਨਹੀਂ, ਇਸ ਪੱਖ ਤੋਂ ਹੈ ਸਭ ਕਿ ਜੇ ਆਪਾਂ ਦੇਖੀਏ ਕਿ ਬਈ ਇੱਕ ਵਿਅਕਤੀ ਆਉਂਦਾ ਇੱਕ ਮੁਹੱਲੇ ਦੇ ਵਿੱਚ, ਉਹਦੀ ਜਾਣ ਪਛਾਣ ਸੀ ਕੁਝ, ਉਹਦੇ ਨਾਲ ਕਹਿ ਲਓ ਕਿ ਇਹ ਦਾਅਵਾ ਕੀਤਾ ਜਾ ਰਿਹਾ ਕੁਝ ਬੈਂਕ ਦੇ ਕਰਮਚਾਰੀ ਸੀ ਜਾਂ ਨਹੀਂ ਸੀ, ਉਹਦੀ ਪੁਸ਼ਟੀ ਕਰਨ ਦੀ ਗੁੰਜਾਇਸ਼ ਨਹੀਂ ਬਚਦੀ। ਉਹ ਆਉਂਦੇ ਆ ਤੇ ਕੁਝ ਜਿਹੜੇ ਗਰੀਬ ਗੁਰਬੇ ਦੇ ਨਾਲ ਤਾਲੁਕ ਰੱਖਦੇ, ਵਰਗ ਦੇ ਨਾਲ ਤਾਲੁਕ ਰੱਖਦੇ ਲੋਕ, ਉਹਨਾਂ ਨੂੰ ਇਹ ਕਹਿ ਕੇ ਬੈਂਕ ਖਾਤੇ ਖੁਲਵਾ ਦਿੰਦੇ ਨੇ ਕਿ ਤੁਹਾਡੇ ਇਹਨਾਂ ਖਾਤਿਆਂ ਦੇ ਵਿੱਚ 15-1500 ਰੁਪਈਆ ਆਏਗਾ। ਹੁਣ ਜਿਹੜੇ ਇੱਕ ਤੇ ਭੋਲੇ ਭਾਲੇ ਲੋਕ ਹੁੰਦੇ ਆ, ਅਨਪੜ੍ਹ, ਅਤਪੜ੍ਹ, ਗਰੀਬ, ਉਹਨਾਂ ਦੀ ਮਤਲਬ ਕੀ ਹੁੰਦੀ ਆ ਕਿ ਚਲੋ ਯਾਰ ਕੋਈ 500, 1000, 1500 ਇਮਦਾਦ ਮਿਲ ਜਾਏਗੀ ਤਾਂ ਜ਼ਿੰਦਗੀ ਕੁਝ ਮਤਲਬ ਕਿ ਆਸਾਨ ਹੋ ਜਾਵੇਗੀ। ਗਰੀਬ ਦੀਆਂ ਬਹੁਤ ਲੋੜਾਂ ਹੁੰਦੀਆਂ ਨੇ ਸਭ, ਬਹੁਤ ਮਜਬੂਰੀਆਂ ਹੁੰਦੀਆਂ ਨੇ ਸਭ। ਸਾਡੇ ਵਾਸਤੇ 10, 20, 50 ਰੁਪਏ, ਠੀਕ ਹੈ ਨਾ ਜੀ, ਉਹ ਟਿਪ ਹੁੰਦੀ ਹੈ ਕਿ ਅਸੀਂ ਦੇ ਦਿੰਦੇ ਹਾਂ ਰੋਟੀ ਖਾ ਕੇ, ਕਿ 1000 ਰੁਪਏ ਬਿੱਲ ਬਣਿਆ ਜਾਂ 980 ਬਣਿਆ, ਅਸੀਂ 1000 ਦੇ ਦਿੱਤਾ, 970 ਬਣੇ, ਅਸੀਂ 1000 ਦੇ ਦਿੱਤਾ, 950 ਬਣੇ, 1000 ਦੇ ਦਿੱਤਾ। ਉਹ ਸਾਡੇ ਵਾਸਤੇ ਟਿਪ ਹੁੰਦੀ ਹੈ ਸਰ। ਪਰ ਕਿਸੇ ਦੀ ਜ਼ਿੰਦਗੀ 'ਚ ਉਹ ਜਿਹੜੀ ਟਿਪ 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 ਹੁੰਦੀ ਹੈ ਨਾ, ਉਹ ਕਹਿ ਲਓ ਕਿ ਉਸ ਦਿਨ ਨੂੰ ਜਿਹੜਾ ਉਹਦਾ ਮਿਹਨਤ ਵਾਲਾ ਦਿਨ ਹੁੰਦਾ, ਉਹਨੂੰ ਟੌਪ ਦਾ ਬਣਾ ਦਿੰਦੀ ਕਿ ਅੱਜ ਇੰਨੇ ਕੁ ਬਣ ਗਏ, ਕਿ 200 300 ਦਿਹਾੜੀ ਉੱਤੋਂ ਇੰਨੇ ਬਣ ਗਏ, ਤਾਂ ਉਹ ਟੌਪ ਦਾ ਦਿਨ ਬਣ ਜਾਂਦਾ। ਯਾਨੀ ਕਿਸੇ ਦੀ ਆਮਦਨ 100 200 ਪੱਕੀ ਆਮਦਨ ਨਾਲੋਂ ਵੱਧ ਹੋ ਜਾਵੇ ਤਾਂ ਉਹਦੇ ਵਾਸਤੇ ਉਹ ਬਹੁਤ ਵੱਡੀ ਗੱਲ ਬਣ ਜਾਂਦੀ ਹੈ ਸਰ।